ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ ਸੀ ਕਿ ਜਿਹੜੇ 328 ਸਰੂਪਾਂ ਦੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਸੀ ਐਸਆਈਟੀ ਨੇ, ਉਹਦੇ ਵਿੱਚ ਇਹ ਦਰਸਾਇਆ ਗਿਆ ਸੀ ਕਿ ਬੰਗਾ ਦੇ ਨੇੜੇ ਜਿਹੜਾ ਇੱਕ ਡੇਰੇ ਦੇ ਵਿੱਚੋਂ 169 ਸਰੂਪ ਬਰਾਮਦ ਹੋ ਗਏ ਕਿ ਜਿਨ੍ਹਾਂ ਦਾ ਰਿਕਾਰਡ ਕੋਈ ਨਾ ਸ਼੍ਰੋਮਣੀ ਕਮੇਟੀ ਕੋਲੇ ਤੇ ਨਾ ਹੀ ਉਹਨਾਂ ਕੋਲੇ ਸੀ। ਤੇ ਉਸ ਤੋਂ ਬਾਅਦ ਬੜਾ ਜਿਹੜਾ ਮੁੱਦਾ ਭਖਿਆ, ਬੜੇ ਉਹ ਡੇਰੇਦਾਰ ਨੱਕ ਰਗੜਦੇ ਜਿੱਥੇ ਡੇਰੇ ਦੇ ਵਿੱਚ ਜਿੱਥੇ ਮੂਰਤੀਆਂ, ਉੱਥੇ ਗੁਰੂ ਗ੍ਰੰਥ ਸਾਹਿਬ ਦੀਆਂ ਲੜੀਆਂ ਪ੍ਰਕਾਸ਼ ਕੀਤੀਆਂ ਜਾਂਦੀਆਂ, ਕੋਤਰੀਆਂ ਖੁਲ੍ਹਾਈਆਂ ਜਾਂਦੀਆਂ ਉੱਥੇ, ਜਿਹੜੀਆਂ ਕਿ ਗੁਰਮਤਿ ਦੇ ਉਲਟ ਨੇ। ਪਰ ਉੱਥੇ ਤੁਹਾਨੂੰ ਦੱਸਦੇ ਆ ਅੱਗੇ ਜਾ ਕੇ। ਹੁਣ ਇਹਨਾਂ ਨੇ ਕੀ ਸੋਚਿਆ ਕਿ ਭਗਵੰਤ ਮਾਨ ਨੇ ਬਿਆਨ ਦੇ ਦਿੱਤਾ ਤੇ ਉਹ ਡੇਰੇਦਾਰ ਖੜ੍ਹੇ ਹੋ ਗਏ। ਡੇਰੇਦਾਰ ਕਹਿੰਦੇ ਜੀ ਇੱਥੇ ਤਾਂ ਬੜੀ ਸਰਧਾ ਸੀ, ਬੜਾ ਇੱਥੇ ਲੋਕਾਂ ਦੀ ਜਿਹੜਾ ਕਿ ਪਾਪ ਪੁੰਨ ਕੱਟੇ ਜਾਂਦੇ ਆ, ਇੱਥੇ ਮੁੰਡੇ ਹੁੰਦੇ ਆ, ਇੱਥੇ ਫਲਾਣਾ ਰੋਗ ਕੱਟਿਆ ਜਾਂਦਾ ਗਾ। ਉਹ ਡੇਰਾ ਨਾਮ ਆ ਕੋਈ ਰਾਜਾ ਸਾਹਿਬ ਆ, ਸ਼ਾਇਦ ਕੋਈ ਇਹੋ ਜਿਹਾ ਨਾਮ ਆ। ਚਲੋ ਉਹਨਾਂ ਦੀ ਆਪਦੀ ਸਰਧਾ ਭਾਈ, ਉਹ ਆਪਦੀ ਸਰਧਾ ਮੁਤਾਬਕ ਉੱਥੇ ਜੋ ਮਰਜ਼ੀ ਕਰਨ, ਪਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਥੇ ਇੱਕ ਨਹੀਂ ਜਾ ਸਕਦਾ ਜਿੱਥੇ 169 ਸਰੂਪ ਗਏ ਨੇ, ਸ਼੍ਰੋਮਣੀ ਕਮੇਟੀ ਨੇ ਭੇਜੇ ਨੇ। ਤੇ ਇਹਨਾਂ ਦੀ ਜਿਹੜੀ ਗੁਰਮਤਿ ਵਿਚਾਰਧਾਰਾ ਗੀ, ਜਾਂ ਆਪਾਂ ਕਹਿ ਲਈਏ ਕਿ ਸਿੱਖ ਰਹਿਤ ਮਰਯਾਦਾ ਵਿੱਚ ਕੀ ਇਹ ਜਿਹੜਾ ਸੋਭਾ ਦਿੰਦੀ ਆ, ਉੱਥੇ ਜਾ ਕੇ ਇਹਨਾਂ ਨੇ ਭਗਵੰਤ ਮਾਨ ਦਾ ਇਹ ਨਹੀਂ, ਐਸਟੀਏ ਦਾ ਜਿਹੜਾ ਐਸਆਈਟੀ ਬਣੀ ਸੀ ਜਿਹੜੀ, ਉਹਦਾ ਇਹਨਾਂ ਨੇ ਸਵਾਗਤ ਕਰਨਾ ਸੀ ਕਿ ਭਾਈ ਤੁਸੀਂ ਸਹੀ ਕਾਰਵਾਈ ਕੀਤੀ ਆ। ਸਗੋਂ ਕਿ ਬੇਸ਼ਰਮ ਸੁਖਬੀਰ ਬਾਦਲ ਆ, ਉਸ ਡੇਰੇ ਦੇ ਵਿੱਚ ਗਿਆ, ਉੱਥੇ ਨੱਕ ਰਗੜਿਆ ਜਾ ਕੇ, ਉੱਥੇ ਹੱਲਾਸ਼ੇਰੀ ਦਿੱਤੀ ਕਿ ਮੈਂ ਤੁਹਾਡੇ ਨਾਲ ਆ, ਤੁਸੀਂ ਸਰਕਾਰ ਦੇ ਖਿਲਾਫ ਹੋ ਜੋ, ਉੱਥੇ ਲੋਕਾਂ ਨੂੰ ਬੁਲਾਇਆ। ਇੱਥੇ ਹੀ ਬਸ ਨਹੀਂ, ਹੁਣ ਇਹ ਦਰਸਾਇਆ ਜਾ ਰਿਹਾ ਉੱਥੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਗਿਆ ਹਰਜਿੰਦਰ ਸਿੰਘ ਧਾਮੀ, ਉਹ ਵੀ ਨੱਕ ਰਗੜ ਕੇ ਆਇਆ। ਉਹ ਜਿੱਥੇ ਨੰਗੇ ਧੜਿਆਂ ਦੀਆਂ ਮੂਰਤੀਆਂ ਹੋਣ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ, ਉੱਥੇ ਕੋਈ ਮੂਰਤੀ ਸ਼ੋਭਿਤ ਨਹੀਂ ਹੋ ਸਕਦੀ। ਪਰ ਜਾਣਬੁੱਝ ਕੇ ਡੇਰੇਦਾਰਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਉਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ 295 ਦਾ। ਜਿਹੜੀਆਂ ਹੋਰ ਧਾਰਾਵਾਂ ਲੱਗਣੀਆਂ ਚਾਹੀਦੀਆਂ ਨੇ ਨਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਸਮੇਤ ਸੁਖਬੀਰ ਬਾਦਲ ਤੇ। ਇਹਨਾਂ ਨੇ ਮਖੌਲ ਬਣਾ ਛੱਡਿਆ, ਮਖੌਟਾ ਧਾਰੀ ਸਿੱਖ ਬਣੇ ਹੋਏ ਆ। ਇਹ ਕਹਿੰਦੇ ਆ ਸਾਨੂੰ ਵੋਟਾਂ ਚਾਹੀਦੀਆਂ, ਗੁਰੂ ਗ੍ਰੰਥ ਸਾਹਿਬ ਨੂੰ ਜਿੱਥੇ ਮਰਜ਼ੀ ਲੈ ਜਾਓ, ਚਾਹੇ ਅਟੈਚੀ 'ਚ ਬੰਦ ਕਰਕੇ ਲੈ ਜਾਓ, ਚਾਹੇ ਜੋ ਮਰਜ਼ੀ ਲੈ ਜਾਓ, ਪਰ ਰਹਿਤਨਾਮਾ ਕੀ ਕਹਿ ਰਿਹਾ? ਜੇ ਗੁਰੂ ਗ੍ਰੰਥ ਸਾਹਿਬ ਦੂਜੀ ਥਾਂ ਤੇ ਲਿਜਾਣਾਗਾ ਤੇ ਉਸ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਜਿਹਨੇ ਬੀੜ ਸੁਸ਼ੋਭਿਤ ਕੀਤੀ ਹੈ ਸਿਰ ਦੇ ਉੱਪਰ ਨੰਗੇ ਪੈਰ ਹੋਣੇ ਚਾਹੀਦੇ ਆ। ਬੜੀਆਂ ਰਹਿਤਾਂ ਨੇ ਇਹਦੇ ਵਿੱਚ, ਰਹਿਤਨਾਮਾ ਇਹਨਾਂ ਦੇ ਕੋਲ ਆ, ਪਰ ਇਹ ਰਹਿਤਨਾਮੇ ਦੀਆਂ ਆਪ ਧੱਜੀਆਂ ਉਡਾ ਰਹੇ ਆ। ਬਾਦਲ ਕਹਿੰਦਾ ਮਖੌਟਾ ਬਣਿਆ, ਧਾਮੀ ਉੱਥੇ ਜਾ ਕੇ ਨੱਕ ਰਗੜਦੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਜੇ ਭਗਵੰਤ ਮਾਨ ਨੇ ਕੋਈ ਕੰਮ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਓਟ ਆਸਰੇ ਨੂੰ ਲੈ ਕੇ, ਜਿਹੜਾ ਉਹ ਸਰੂਪ ਲੱਭੇ ਆ, 328 ਸਰੂਪਾਂ ਦਾ ਮਾਮਲਾ ਤੇ 205 ਸਰੂਪ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਕਹਿ ਰਹੇ ਆ, ਤੇ ਕੈਨੇਡਾ ਦੇ ਵਿੱਚ ਸਰੂਪ ਵੇਚੇ ਜਾ ਰਹੇ ਆ ਕਰੋੜਾਂ ਰੁਪਈਆਂ ਦੇ। ਆ ਮਰ ਗਿਆ ਜੋਗਿੰਦਰ ਬਦਾਂਤੀ ਵਰਗੇ ਜਿਹੜੇ ਨਰਕ ਨੂੰ ਗਏ ਹੋਣਗੇ। ਤੇ ਕਹਿਣ ਦਾ ਭਾਵ ਕਿ ਜਿਹੜਾ ਇਹਨਾਂ ਨੇ ਇੱਕ ਧੱਜੀਆਂ ਉਡਾ ਰੱਖੀਆਂ ਨੇ, ਅੱਜ ਉਹਨਾਂ ਡੇਰਾਦਾਰਾਂ ਦੇ ਹੱਕ ਦੇ ਵਿੱਚ ਆ ਗਏ ਜੀ ਇੱਥੇ ਮੁਰਾਦਾਂ ਪੂਰੀਆਂ ਹੁੰਦੀਆਂ ਜੀ, ਇੱਥੇ ਫਲਾਨਾ ਪੂਰਾ ਹੁੰਦਾ। ਭਾਈ ਮੁਰਾਦਾਂ ਹੁੰਦੀਆਂ ਹੋਣਗੀਆਂ, ਤੁਹਾਡੇ ਹਿਸਾਬ ਨਾਲ ਹੁੰਦੀਆਂ ਹੁੰਦੀਆਂ ਹੋਣਗੀਆਂ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰਾ ਲੈ ਕੇ ਤੁਸੀਂ ਇੱਕ ਦੁਕਾਨਦਾਰ ਖੋਲ੍ਹੀ ਹੋਈ ਆ, ਦੁਕਾਨ ਖੋਲ੍ਹੀ ਹੋਈ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ, ਉੱਥੇ ਨਾ ਕੋਈ ਮੂਰਤੀ ਹੋ ਸਕਦੀ ਆ, ਨਾ ਉੱਥੇ ਪਖੰਡ ਹੋ ਸਕਦਾ, ਨਾ ਉੱਥੇ ਕੋਈ ਦੇਹਧਾਰੀ ਬੰਦਾ ਹੋ ਸਕਦਾ ਹੈਗਾ। ਪਰ ਦੱਸਿਆ ਜਾ ਰਿਹਾ ਕਿ ਉਸ ਡੇਰੇ ਦੇ ਵਿੱਚ ਸਾਰੀਆਂ ਹੱਦਾਂ ਹੀ ਪਾਰ ਕੀਤੀਆਂ ਗਈਆਂ। ਭਾਈ ਵਡਾਲਾ ਤੇ ਬਲਦੇਵ ਸਿੰਘ ਸਿਰਸਾ ਨੇ ਜਿਹੜੇ ਕਿ ਇੱਕ ਕਾਨਫਰੰਸ ਕੀਤੀ, ਉਹਦੇ ਵਿੱਚ ਸਾਰੀਆਂ ਫੋਟੋਆਂ ਮੌਜੂਦ ਕਰਕੇ ਜਿਹੜਾ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਸੌਂਪੀਆਂ ਕਿ ਭਾਈ ਇਹਨਾਂ ਦੇ ਉੱਤੇ ਆਹ ਕੁਝ ਚੱਲ ਰਿਹਾ ਸੀ ਉਸ ਡੇਰੇ ਦੇ ਉੱਪਰ, ਤੁਸੀਂ ਜਾ ਕੇ ਪਰਚਾ ਦਰਜ ਕਰਵਾਓ। ਪਰ ਨਹੀਂ, ਇਹਦਾ ਸੁਖਬੀਰ ਬਾਦਲ ਜਿਹਦਾ ਹੁਕਮ ਹੁੰਦਾਗਾ ਤੇ ਉਹ ਤਾਂ ਉੱਥੇ ਜਾ ਕੇ ਕਹਿੰਦਾਗਾ ਭਾਈ ਤੁਸੀਂ ਰੌਲਾ ਪਾਓ, ਹਾਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਚੁਕਾ ਤੇ ਦਿੱਤੇ ਆ, ਮੁੱਖ ਮੰਤਰੀ ਨੇ ਝੂਠ ਬੋਲਿਆਗਾ, ਇਹਨੇ ਫਲਾਨਾ ਬੋਲਿਆਗਾ। ਜਾਣੀ ਕਿ ਹੁਣ ਇਹਨਾਂ ਦੀਆਂ ਕਰਤੂਤਾਂ ਆਪਦੀਆਂ ਨੰਗੀਆਂ ਹੋ ਗਈਆਂ। ਜਿਹੜੀ ਸ਼੍ਰੋਮਣੀ ਕਮੇਟੀ ਜਾਣਬੁੱਝ ਕੇ ਜਿਹਨੇ ਸਰੂਪ ਦਿੱਤੇ ਆ, ਬਿਨ ਲਿਸਟ ਤੋਂ, ਬਿਨਾਂ ਕਿਸੇ ਕਾਰਵਾਈ ਤੋਂ, ਬਿਨਾਂ ਦੇਖੇ ਭੇਖੇ ਜਾ ਕੇ ਇੱਕ ਡੇਰੇਦਾਰ ਨੂੰ ਵੋਟਾਂ ਲੈਣ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਦੇ ਚੱਕ ਚੱਕ ਸਰੂਪ ਦੇਈ ਜਾ ਰਹੇ ਆ। ਆ ਜਿਹੜੀਆਂ ਬੇਅਦਬੀਆਂ ਹੋਈਆਂ, ਇਹ ਇਹਨਾਂ ਕਾਰਨਾਂ ਕਰਕੇ ਹੋਈਆਂ, ਇਹਨਾਂ ਤੇ ਪਰਚੇ ਬਣਨੇ ਚਾਹੀਦੇ ਪਹਿਲਾਂ। ਜਿੱਥੇ ਵੀ ਸਰੂਪ ਜਾਂਦੇ ਆ ਗੁਰੂ ਗ੍ਰੰਥ ਸਾਹਿਬ ਦੇ, ਉੱਥੇ ਇਹ ਪਹਿਲਾਂ ਦੇਖਿਆ ਜਾਵੇ ਕਿ ਜਿਹੜਾ ਇਹ ਸਹੀ ਸੰਭਾਲ ਕਰ ਸਕਦੇ ਆ, ਕੀ ਸੱਚੀ ਮੁੱਚੀ ਗੁਰਦੁਆਰਾ ਸਾਹਿਬ ਜਾਂ ਉੱਥੇ ਜਿਹੜਾ ਰਹਿਤ ਮਰਜ਼ਾਦਾ ਹੈ। ਪਰ ਇੱਥੇ ਰਹਿਤ ਮਰਜ਼ਾਦਾ ਦੀਆਂ ਥਾਂ ਥਾਂ ਤੇ ਧੱਜੀਆਂ ਉੱਡ ਰਹੀਆਂ ਨੇ। ਇਹ ਧੜਾ ਧੜ ਚੱਕ ਕੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਰਹੇ ਆ। ਇਹਨਾਂ ਪਾਪੀਆਂ ਦੇ ਫਿਰ ਜੇ ਗੱਲ ਕਹਿ ਦਈਏ ਤਾਂ ਫਿਰ ਇਹਨਾਂ ਦੇ ਮਿਰਚਾਂ ਲੱਗਣੀਆਂ ਕਿ ਕੀੜੇ ਪੈਣਗੇ, ਤੁਸੀਂ ਦੇਖ ਲਿਓ। ਜਿਹੜਾ ਕੋਈ ਗੁਰੂ ਦਾ ਨਹੀਂ ਬਣ ਸਕਿਆ, ਜਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਦਾ ਤੇ ਕਰਾਉਂਦਾ ਆਪਣੇ ਹੱਥੀਂ ਤੇ ਕਰਾਉਣ ਵਾਲੇ ਦੇ ਹੱਕ ਦੇ ਵਿੱਚ ਭੁਗਤਦਾ, ਤੇ ਫਿਰ ਆਉਣ ਵਾਲਾ ਟਾਈਮ ਤੁਸੀਂ ਵੇਖ ਲਿਓ। ਅੱਜ ਕਹਿੰਦੇ ਆ ਸੁਖਬੀਰ ਬਾਦਲ ਬੜਾ ਵੱਡਾ ਮਾਰਕਾ ਮਾਰੇ ਆ, 4 ਰੁਪਈਏ ਹੜ੍ਹਾਂ ਦੇ ਵਿੱਚ ਵੰਡ ਕੇ, ਗੁਰੂ ਦੀ ਗੋਲਕ ਦੇ ਵਿੱਚੋਂ ਵੰਡ ਕੇ ਰੁਪਈਏ, ਤੇ ਅੱਜ ਕਹਿ ਰਿਹਾ ਜੀ ਮੈਂ ਸਰਕਾਰ ਬਣਾਉਣੀ ਆ 2027 ਦੇ ਵਿੱਚ, ਮੈਂ ਪਿੰਡਾਂ ਦੇ ਵਿੱਚ ਜਾਣਾਗਾ।
ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾਂਗਾ, ਆਪਣੀਆਂ ਅੱਖਾਂ ਉੱਤੇ ਪੱਟੀਆਂ ਲਾਹ ਦਿਓ, ਕਾਲੀਆਂ ਐਨਕਾਂ ਤੁਹਾਡੇ ਲੱਗੀਆਂ ਉਹ ਲਾਹ ਦਿਓ। ਤੁਸੀਂ ਆਪਣੀ ਜ਼ਮੀਰ ਨੂੰ ਨਾ ਵੇਚੋ, ਆਪਣੀ ਜ਼ਮੀਰ ਦਾ ਸੌਦਾ ਨਾ ਕਰੋ। ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹਨੇ ਕੀਤੀ ਆ ਤੇ ਕਰੀ ਆ ਤੇ ਕਰਾਈ ਆ, ਤੇ ਜਿਹੜੇ ਕਰਾ ਰਹੇ ਆ ਜਾਂ ਜਿਹੜੇ ਸਪੋਰਟ ਕਰ ਰਹੇ ਆ, ਤੇ ਉਹਨਾਂ ਦਾ ਤੁਸੀਂ ਦੇਖ ਲਿਓ ਹਾਲ, ਤੁਸੀਂ ਦੇਖ ਲਿਓ, ਤੇ ਉਸ ਮੱਛੀ ਵਾਂਗ ਹੋਣਾਗਾ ਜਿਹੜੀ ਕਿ ਜਲ ਦੇ ਵਿੱਚੋਂ ਬਾਹਰ ਕੱਢ ਦਿੰਦੀ ਆ ਤੇ ਫਿਰ ਤੜਫ ਤੜਫ ਕੇ ਮਰਦੀ ਆ। ਮੈਂ ਉਹਨਾਂ ਲੋਕਾਂ ਦਾ ਵੀ ਉਹੀ ਹਾਲ ਹੋਣਾ ਜਿਹੜੇ ਉਹਨਾਂ ਦੀ ਹਾਮੀ ਭਰਦੇ ਆ, ਚਾਹੇ ਹਰਜਿੰਦਰ ਧਾਮੀ ਆ, ਚਾਹੇ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਆ, ਚਾਹੇ ਕੋਈ ਸੁਖਬੀਰ ਦਾ ਆਕਾ ਵਾਕਾ ਗਾ। ਤੇ ਆਪ ਇਹ ਸਰੇਆਮ ਧੱਜੀਆਂ ਉਡਾ ਰਹੇ ਆ ਤੇ ਦੂਜੇ ਨੂੰ ਰਹਿਤ ਮਰਯਾਦਾ ਪਾਠ ਪੜ੍ਹਾ ਰਹੇ ਆ। ਤੇ ਭਗਵੰਤ ਮਾਨ ਨੂੰ ਕਹਿੰਦੇ ਤੂੰ ਰਹਿਤ ਮਰਯਾਦਾ ਪੜ੍ਹ ਆ, ਤੇ ਤੁਹਾਡੀ ਰਹਿਤ ਮਰਯਾਦਾ ਵੀ ਤੁਸੀਂ ਉਹਦਾ ਰੋਜ਼ ਰਹਿਤ ਮਰਯਾਦਾ ਪੜ੍ਹਦੇ ਹੋ, ਤੇ ਤੁਸੀਂ ਰਹਿਤ ਮਰਯਾਦਾ ਦੇ ਵਿੱਚ ਕਿੱਥੇ ਪ੍ਰਤੱਖ ਹੋ? ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਦੀਆਂ ਕਰਤੂਤਾਂ ਜਿਹੜੀਆਂ ਨੰਗੀਆਂ ਹੋ ਸਕਣ। ਆਏ ਦਿਨ ਜਿਹੜਾ ਹੈ ਕਿ ਨਵਾਂ ਜਿਹੜਾ ਵਿਵਾਦ ਛੇੜਦੇ ਆ ਵੋਟਾਂ ਲੈਣ ਦੀ ਖਾਤਰ, ਇਹ ਗੁਰੂ ਨੂੰ ਵੀ ਜਿਹੜਾ ਦਾਅ ਤੇ ਲਾਇਆ ਹੋਇਆ ਗਾ, ਬੇਸ਼ੱਕ ਗੁਰੂ ਪ੍ਰਤੱਖ ਆ। ਤੇ ਇਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਲਿਓ, ਟਾਈਮ ਦੇ ਵਿੱਚ ਦੇਖ ਲਿਓ ਕਿਵੇਂ ਇਹਨਾਂ ਦਾ ਹਾਲ ਹੋਣਾਗਾ। ਬੇਸ਼ੱਕ ਤਾਂ ਹੁਣ ਤਾਂ ਹੋਇਆ ਹੀ ਪਿਆਗਾ, ਟੱਕਰਾਂ ਮਾਰੀ ਜਾਂਦੇ ਆ, ਕਿਤੇ ਉਧਰ ਭੱਜਦੇ ਆ, ਕਿਤੇ ਉਧਰ ਭੱਜਦੇ ਆ। ਜਿਸ ਤਰ੍ਹਾਂ ਕਹਿੰਦੇ ਕਸਤੂਰੀ ਲੜਦੀ ਹੈ ਇਹਨਾਂ ਦੇ। ਤੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।